ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਜੱਗੀ ਡੇਅਰੀ ਫਾਰਮ ਇੱਥੋਂ ਕਵਰ ਕਰਦੇ ਪਏ ਆ। ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਪਸ਼ੂ ਇੱਥੇ ਆਉਂਦੇ ਜਾਂਦੇ ਰਹਿੰਦੇ ਆ। ਹਰ ਵਕਤ 20 ਤੋਂ ਲੈ ਕੇ 25 ਨਗ ਵਿਕਰੀ ਵਾਲੇ ਹਰ ਵਕਤ ਹਾਜ਼ਰ ਹੁੰਦੇ ਆ। ਸੋ ਦੇਖੋ ਤਬੇਲਾ ਭਰਿਆ ਪਿਆ ਜਮਾਂ, ਜ਼ਿਆਦਾ ਕੰਮ ਗਾਈਆਂ ਦਾ, ਦੋ ਤਿੰਨ ਵਿੱਚ ਟਾਮੀਆਂ ਮੱਝਾਂ ਵੀ ਆਉਂਦੀਆਂ ਰਹਿੰਦੀਆਂ ਹੈਗੀਆਂ ਤੇ ਹਰ ਇੱਕ ਪ੍ਰਕਾਰ ਦੀ ਗਾਂ ਮਿਲਦੀ ਆ। 60,000, 50,000 ਤੋਂ ਲੈ ਕੇ ਲੱਖ ਤੱਕ ਦੀ ਹਰ ਇੱਕ ਦੇ ਬਜਟ ਦੇ ਵਿੱਚ ਆਉਣ ਵਾਲੀ ਬੈੜ, ਉੱਦਾਂ ਦੀ ਬੈੜ ਮਿਲਦੀ ਆ। ਸੋ ਦੇਖੋ ਟੌਪ ਕਲਾਸ ਦੇ ਨਗੀਨੇ, ਹਰ ਇੱਕ ਪ੍ਰਕਾਰ ਦਾ ਮਾਲ ਖੜਾ, ਜਰਸੀ, ਸਾਹੀਵਾਲ, ਕ੍ਰਾਸ, ਐਰ ਸੈਰ, ਜਿੱਦਾਂ ਦੀ ਤੁਹਾਡੀ ਚੁਆਇਸ ਆ ਉੱਦਾਂ ਹੀ ਤੁਸੀਂ ਇੱਥੇ ਗਾਂ ਖਰੀਦਦਾਰੀ ਕਰ ਸਕਦੇ ਹੋ। ਸੋ ਕੱਲੇ ਕੱਲੇ ਨਗ ਬਾਰੇ ਡਿਟੇਲ ਆਪਾਂ ਵੀਰ ਤੋਂ ਲੈ ਕੇ ਦੇਵਾਂਗੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਬਾਈ ਜੀ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਆਪਣਾ ਖਾਸ ਬਾਈ ਜੀ, ਜਿਹੜਾ ਰਾਏਕੋਟ ਰੋਡ ਤੋਂ ਧੂਰੀ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਤੇ ਅੱਧਾ ਕਿਲੋਮੀਟਰ ਆ ਕੇ ਆਪਣਾ ਫਾਰਮ ਆ।
ਸੇਖਾ ਸੜਕ ਤੇ।
ਹਾਂ, ਸੇਖੇ ਵਾਲੀ ਸੜਕ ਤੇ ਜੀ।
ਮੋਬਾਈਲ ਨੰਬਰ ਜੀ?
9815569107 ਜੀ।
ਜਦ ਮਰਜੀ ਵੀਰ ਪਹੁੰਚੇ, ਗਾਵਾਂ ਹਾਜ਼ਰ ਹੁੰਦੀਆਂ।
ਹਾਂ ਜੀ ਹਾਂ, ਆਪਣੇ ਕੋਲ ਐ ਮੰਨੋ ਵੀ ਇਦੋਂ ਪਹਿਲਾਂ ਬਾਈ 12 13 ਗਾਵਾਂ ਹੁੰਦੀਆਂ ਸੀ, ਹੁਣ ਮੌਸਮ ਵਧੀਆ ਗਾ, ਐ ਮੰਨੋ ਵੀ 24 25 ਗਾਵਾਂ ਹਰ ਵਕਤ ਹੋਇਆ ਕਰਨਗੀਆਂ ਆਪਣੇ ਕੋਲ।
ਠੀਕ ਹੈ, 20 ਤੋਂ ਪਾਰ ਹੀ ਹੁੰਦੀਆਂ।
20 ਤੋਂ ਪਾਰ ਤਾਂ ਹਰ ਵਕਤ ਹੋਇਆ ਕਰਨਗੀਆਂ, ਜਦੋਂ ਮਰਜ਼ੀ ਕੋਈ ਵੀ ਵੀਰ ਆ ਸਕਦਾ।
ਹੁਣ ਆਪਾਂ 20 ਕਨਾ ਕੈਮਰੇ ਸਾਹਮਣੇ ਕਰਾਂਗੇ ਹਨਾ?
ਹਾਂ, ਆਪਣੇ ਕੋਲੇ 24 ਨਗ ਨੇ ਜੀ। ਹਾਂ, 20 ਦਿਖਾਵਾਂਗੇ ਆਪਾਂ ਐ ਮੰਨੋ ਨਾ।
ਚਾਰ ਹੋਰ ਆਉਣ ਵਾਲੇ ਆ
ਚਾਰ ਇੱਥੇ ਹੀ ਖੜੀਆਂ ਨੇ ਬੜਾ ਸੂਈਆਂ ਵੀ ਨੇ ਚਾਰੋਂ ਵੀ।
ਠੀਕ ਹੈ, ਦੂਜੇ ਨੰਬਰ ਖੜੇ।
ਹਾਂ
ਠੀਕ ਹੈ, ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਗਾਂ ਖੜੀ ਹੈਗੀ, ਇਹਦੀ ਗੱਲ ਕਰੀਏ, ਕਿਹੜਾ ਸੂਆ ਬਾਈ ਜੀ ਸੂ ਰਹੀ ਹੈ?
ਬਾਈ ਜੀ, ਸੂਆ ਦਾ ਦੂਜਾ ਹੈਗਾ, ਕ੍ਰਾਸ ਵੈੜ ਹੈਗੀ, ਦੁੱਧ ਨੂੰ ਬਹੁਤ ਖਰੀ ਨਿਕਲੂਗੀ ਬੱਚੀ, ਪੂਰੇ ਕੱਦ ਕਾਠ ਵਾਲੀ ਹੈ ਜੀ।
ਠੀਕ ਹੈ, ਕੱਦ ਕਾਠ ਵਾਲੀ ਵਹਿੜ ਆ ਹਨਾ?
ਜਿਵੇਂ ਆਪਾਂ ਜਿਹੜੇ ਵੀਰ ਫੈਟ ਵਾਲੀ ਵੈੜ ਮੰਗਦੇ ਹੁੰਦੇ ਨੇ ਵੀ ਬਾਈ ਦੁੱਧ ਹੋਵੇ ਮੱਝਾਂ ਵਰਗਾ, ਫੈਟ ਆਵੇ ਵਧੀਆ, ਇਹ ਐ ਮੰਨੋ ਵੀ ਫੈਟ ਦੇਣ ਵਾਲੀ ਵੈੜ
ਠੀਕ ਹੈ, ਤੇ ਫੈਟ ਚਾਹੀਦੀ ਆ। ਠੀਕ ਹੈ, ਉਸ ਹਿਸਾਬ ਦੀ ਆਪਾਂ ਵਹਿੜ ਦਿਖਾਉਂਦੇ ਪਏ ਆ। ਸੋ ਕੱਦ,
ਪੂਰੀ। ਜਿਹੜੀ ਆ ਮਾੜੀ ਜੀ ਬਲਦੀ ਆ ਬਾਈ, ਜਿੱਧਰ ਬਹਿ ਜਾਵੇ ਉੱਧਰ ਹੋ ਜਾਂਦੀਆਂ। ਆਪਣੇ ਕੋਲ ਰਾਤ ਹੀ ਮਾਲ ਆਇਆਗਾ ਸਾਰਾ ਇਹ, ਐ ਮੰਨੋ 24 ਦੇ 24 ਗਾਵਾਂ ਰਾਤ ਹੀ ਆਈਆਂ ਨੇ ਆਪਣੇ ਕੋਲੇ।
ਠੀਕ ਹੈ, ਕੱਦ ਕਾਠ, ਬਾਡੀ ਸਟਰਕਚਰ ਪੂਰਾ ਓਕੇ ਹੈ ਹਨਾ?
ਪੂਰਾ ਹਰ ਇੱਕ ਚੀਜ਼ ਕਰਨੀ ਆ। ਇੱਕ ਹੋਰ ਬੇਨਤੀ ਆ, ਵੀਡੀਓ ਚੱਲਦੀ ਦੇ ਵਿੱਚ ਹੀ ਵੀਰਾਂ ਨੂੰ, ਆਪਣੀ ਥਣ ਲੇਵੇ ਦੀ, ਭਾਰ ਬੁਖਾਰ ਦੀ ਫੁੱਲ ਗਾਰੰਟੀ ਹੋਊਗੀ। ਕੋਈ ਵੀ ਵੀਰ ਆਨਲਾਈਨ ਮੰਗਾਉਣੀ ਚਾਹੁੰਦਾ ਹੋਵੇ ਤਾਂ ਮੈਨੂੰ ਵੀ ਆਪਣੀ ਫੁੱਲ ਗਾਰੰਟੀ ਹੋਊਗੀ ਵੈੜ ਦੀ।
ਠੀਕ ਹੈ, ਬਾਕੀ ਛੋਟੀ ਵੀ, ਬਾਕੀ ਆਓ ਜੀ ਆ ਕੇ ਦੇਖ ਲੈ। ਬਾਕੀ
ਬਾਕੀ ਕੋਈ ਵੀ ਵੀਰ ਆ ਦੇਖੋ, ਆਪਦੀ ਦੇਖਭਾਲ ਕਰਕੇ ਲੈ ਕੇ ਜਾਓ। ਜੇ ਕਿਸੇ ਨੂੰ ਵਹਿਮ ਹੈਗਾ, ਜਿਹੜਾ ਵੀਰ ਆਪਣੇ ਤੇ ਭਰੋਸਾ ਕਰਦਾ ਉਹਦੇ ਲਈ ਆਪਣੀ ਪੂਰੀ ਫੁੱਲ ਗਾਰੰਟੀ ਹੋਊ।
ਰੇਟ ਕਿੰਨੇ ਕੁ ਸਟਾਰਟਿੰਗ ਹੋਣਗੇ ਆਪਣੇ?
ਰੇਟ ਆਪਣੇ ਬਾਈ ਜੀ ਐ ਮੰਨੋ 50,000 ਤੋਂ ਲੈ ਕੇ 1,15,000 18,000 ਤੱਕ ਵਗ ਜਾਣਗੇ।
80 90 ਵਾਲੇ ਸਭ ਤੋਂ ਵਾਧੂ 80 ਕੁ ਹਜ਼ਾਰ।
ਐ ਮੰਨੋ ਵੀ 70 ਤੋਂ ਲੈ ਕੇ 90 ਤੱਕ ਆਪਣੇ ਕੋਲੇ 15 ਤੋਂ 18 ਵਹਿੜਾਂ ਨੇ। ਕੁਛ ਸੌਦੇ ਆਪਣੇ ਕੋਲੇ 50 55 ਵਾਲੇ ਨੇ, ਇੱਕ ਦੋ ਸੌਦੇ ਲੱਖ ਤੋਂ ਬਾਹਰ ਵਾਲੇ ਵੀ ਹੈਗੇ।
ਠੀਕ ਹੈ, ਰੇਟ ਸਾਰਿਆਂ ਦੇ ਮੌਕੇ ਤੇ ਹੋਣਗੇ,
ਹਾਂ ਬਾਈ ਜੀ, ਮੌਕੇ ਦੀ ਕਰ ਲਾਂਗੇ, ਇੰਨੀਆਂ ਵਹਿੜਾਂ ਦੇ ਦਿਮਾਗ 'ਚ ਨਹੀਂ ਰਹਿੰਦਾ ਫਿਰ।
ਭੁੱਲ ਜਾਂਦੇ ਹਨਾ।
ਹਾਂ, ਭੁੱਲ ਜਾਂਦੇ ਆ ਹਨਾ, ਡਿਟੇਲ ਕੱਲੀ ਕੱਲੀ ਗਾਂ ਦੀ ਦੱਸ ਦਿੰਦੇ ਆ।
ਠੀਕ ਹੈ, ਅੱਗੇ 2 ਨੰਬਰ ਵੈੜ ਦੇਖੀਏ ਨੇ ਆਪਾਂ।
ਆ ਤੋਰ ਪੁੱਤ
ਕਿਹੜਾ ਸੂਆ ਸੂਰੀ ਹੈ ਜੀ ਇਹ?
ਸੂਆ ਦੂਜਾ ਜੀ ਇਹਦਾ ਵੀ।
ਦੂਜਾ ਸੂਆ ਸੂਰੀ ਆ ਤੇ ਲੇਵੇ ਵਾਲੀ ਉਹ ਬੜਾ ਖਬਰਦਾਰ।
ਫਾਰਮ ਚੋਂ ਬੈੜ ਲਈ ਆ ਆਪਾਂ ਬਾਈ ਜੀ।
ਠੀਕ ਹੈ।
ਜਿਹੜਾ ਵੀਰ ਡਿਟੇਲ ਮੰਗੂਗਾ, ਫੁੱਲ ਬਟਾ ਫੁੱਲ ਡਿਟੇਲ ਇਹਦੀ ਦੇ ਦਾਂਗੇ ਸਾਰੀ।
ਕਿੱਥੋਂ ਆਈ ਹੈ ਤੇ ਕੀ ਇਹਦੀ ਗੱਲਬਾਤ, ਸਾਰਾ ਬਾਇਓਡਾਟਾ ਆਪਾਂ ਦੇਵਾਂਗੇ ਇਹਦੀ।
ਔਨ ਰਿਕਾਰਡ ਆਪਣੇ ਕੋਲ ਇਹਦਾ ਜਿਹੜਾ ਇਹਦੇ ਸੀਮਨ ਲੱਗਿਆ, ਕਿਹੜੇ ਦੀ ਇਹ ਆ। ਹਾਂ ਜੀ, ਬਾਕੀ ਲਿਖਤੀ ਰੂਪ 'ਚ ਜਿਹੜੀ ਗਾਂ ਦਾ ਆਪਾਂ ਨੂੰ ਮਿਲਿਆ ਹੋਊਗਾ ਵੀਰੇ, ਆਪਾਂ ਉਹਦਾ ਹੀ ਲਿਖਤੀ ਰੂਪ 'ਚ ਦਵਾਂਗੇ।
ਠੀਕ ਹੈ।
ਉਹ ਆਪਾਂ ਕਿਸੇ ਦੇ ਨਹੀਂ ਕਹਿੰਦੇ ਵੀ ਇਹਦੇ ਸੈਕਸਰ ਲੱਗੇ, ਇਹਦੇ ਆਹ ਲੱਗਿਆ, ਆਪਾਂ ਕਿਸੇ ਬੈੜ ਦਾ ਵੀ ਨਜਾਇਜ਼ ਗੱਲ ਨਹੀਂ ਕਹਿੰਦੇ।
ਦੁੱਧ ਦੀ ਐਵਰੇਜ ਇਹਦੀ ਕੀ ਰਹੂਗੀ?
ਬਾਈ ਜੀ ਇਹਦਾ 36 ਕਿਲੋ ਦੁੱਧ ਦਿੱਤਾ ਹੋਇਆ ਮਾਲਕ ਦੇ ਕਹਿਣ ਦੇ ਹਿਸਾਬ ਨਾਲ।
36 ਕਿਲੋ।
ਹਾਂ ਜੀ,
ਪਰ ਕਹਿਣ ਵਾਲਾ, ਦੇਖਣ ਵਾਲਾ, ਲੈਣ ਵਾਲਾ ਆਪਦੀ ਸਮਝ ਨਾਲ ਲੈਵੇ।
ਆਪਦੀ ਸਮਝ ਨਾਲ ਲਵੇ। ਜਿਹੜਾ ਇਹਦਾ ਬੋਡੀ weight ਆ, ਲੇਵੇ ਦਾ ਸਟਰਕਚਰ ਆ ਸਾਰਾ, ਐ ਮੰਨੋ ਵੀ 30 ਤੋਂ ਪਾਰ ਵਾਲੀ ਖੁੱਲੀ ਆ ਇਹ।
ਕੱਚੀ ਹਫਤੇ ਦੀ ਆ।
ਕੱਚੀ ਇੱਕ ਹਫ਼ਤੇ ਦੀ ਆ।
3 ਨੰਬਰ ਦੀ ਗੱਲ ਕਰੀਏ,
ਪਹਿਲਣ ਵੱਛੀ ਆ ਜੀ, ਚੌਕੀ ਆ ਦੰਦੀ।
ਪਹਿਲਣ ਵੱਛੀ, ਮੂੰਹੋਂ ਚਾਰ ਦੰਦ, ਕੈ ਦਿਨ ਕੱਢਦੀ ਹੈ ਜੀ?
ਹਾਂ ਜੀ, ਇੱਕ ਹਫ਼ਤਾ ਬਾਕੀ ਆ ਜੀ।
ਇੱਕ ਹਫਤਾ ਬਾਕੀ। ਕਿੰਨਾ ਕੁ ਦੁੱਧ ਪਾ ਦੂ ਐਤਕੀ ਇਹ?
ਬਾਈ ਦੁੱਧ 25 ਕਿਲੋ ਤੋਂ ਪਾਰ ਹੀ ਪਾਉਣਾ ਚਾਹੀਦਾ, ਐ ਸ਼ਹਿਰ ਚ ਪੈਂਦੀ ਹੈਗੀ।
ਠੀਕ ਹੈ। ਤੇ ਸਾਫ ਸੁਥਰੀ ਹੈ, ਸਮੀ ਸੰਦੀ ਬੋਲ ਹਨਾ।
ਬਾਕੀ ਜਿਹੜਾ ਪੂਰੀ ਸਾਂਭੀ ਵੀ ਆ ਵੀਰੇ, ਫਾਰਮ ਚ ਹੀ ਇਹ ਆਈ ਆ।
ਠੀਕ ਹੈ,
ਬਾਕੀ ਆਪਣੇ ਕੋਲ ਜਿੰਨੇ ਵੀ ਜਾਨਵਰ ਨੇ ਅੱਜ ਸਾਰੇ ਪੂਰੇ ਕੁਆਲਿਟੀ ਵਾਲੇ ਆ, ਹਰ ਇੱਕ ਵੀਰ ਦੀ ਬਜਟ ਵਾਲੇ ਆ,
ਠੀਕ ਹੈ, ਜਾਇਜ਼ ਗੱਲ ਆ। ਤੇ ਦੁੱਧ ਦੀ ਐਵਰੇਜ ਚੰਗੀ ਪਾ ਦੂ ਇਹ ਵੀ,
ਪੂਰੀ ਚੰਗੀ ਪਾਊਗੀ। ਬਾਕੀ ਜਿਹੜੇ ਵੀ ਵੀਰ ਦੇ ਕੋਈ ਵੀ ਵਹਿੜ ਪਸੰਦ ਆਉਂਦੀ ਹੈਗੀ, ਉਹ ਆਪਾਂ ਨੂੰ ਸਕਰੀਨਸ਼ਾਟ ਖਿੱਚ ਕੇ ਭੇਜ ਦੇਵੇ, ਉਹਦਾ ਆਪਾਂ ਰੇਟ ਦੱਸ ਦਿਆਂਗੇ।
ਉਹ ਰੇਟ ਦੱਸ ਦਾਂਗੇ। 4 ਨੰਬਰ ਆ ਗਈ ਹੈ ਜੀ।
ਤੋਰ ਦੇ ਪੁੱਤ।
ਇਹ ਆ ਗਈ ਆਪਣੀ ਐਰ ਸ਼ਹਿਰ ਚ ਹਨਾ,
ਬਾਈ ਜੀ ਇਹਨੂੰ ਐਰ ਸ਼ਹਿਰ ਲਾ ਲਓ, ਜਰਸੀ ਲਾ ਲਓ, ਸਾਹੀਵਾਲ ਲਾ ਲਓ, ਨਾਭਾ ਨਸਲ ਲਾ ਲਓ, ਇਹ ਹਰ ਇੱਕ ਕਿਸਮ ਦੀ ਆ, ਇੱਕ ਤਰ੍ਹਾਂ ਦੀ ਮੱਝ ਆ ਇਹ।
ਤਿੰਨ ਭਾਂਤਾ ਮੇਲ ਆ ਗਿਆ। ਜਾਇਜ਼ ਗੱਲ ਆ।
ਅੱਜ ਦੇ ਸਮੇਂ ਦੀ ਜਿਹੜਾ 20 ਕਿਲੋ ਵਾਲੀ ਮੱਝ ਲੈਂਦਾ 3.5 ਲੱਖ ਵਾਲੀ, ਇਹ ਉਹਦਾ ਮੁਕਾਬਲਾ ਕਰੂਗੀ,
ਠੀਕ ਹੈ। ਤੇ ਦੁੱਧ ਫੈਟ ਵਾਲੇ ਪਾਉਣਾ ਨੇ, ਗੁਣ ਜ਼ਿਆਦੇ ਹੈ।
ਪੂਰਾ ਫਾਇਦਾ ਵਾਲਾ ਪਾਊਗੀ ਵੀਰੇ। ਸੀਲ ਠੰਡੀ ਬਰਫ ਵਰਗੀ ਵੱਛੀ ਆ, ਪਹਿਲਣ ਆ ਹਜੇ।
ਉਹ ਗੱਲ ਆ, ਟਰੈਕਟਰ ਵਾਲਾ ਰੂਟਾਵੇਟਰ ਪਾ ਲਓ, ਟਰਾਲੀ ਪਾ ਲਓ, ਟਰੈਕਟਰ ਆ ਗਿਆ ਕੰਮ ਦਊਗਾ।
ਹਾਂ, ਪੂਰੀ ਟੌਪ ਕਲਾਸ ਆ।
ਠੀਕ ਹੈ,
ਥਣ ਲੇਵੇ ਦੀ ਕੁਆਲਿਟੀ ਦਿਖਾ ਦਿਓ, ਜਿਵੇਂ ਪਲੂਣ ਆ ਵੱਛੀ, ਮੁੱਠੀ ਵਾਲਾ ਥਣ ਲੱਗਿਆ ਹੈਗਾ।
ਠੀਕ ਹੈ। ਦੁੱਧ ਦੀ ਐਵਰੇਜ 20 ਵਾਲੀ ਮੰਨ ਸਕ।
ਬਾਕੀ ਲੇਵੇ ਦਾ ਜਿਹੜਾ ਸਟਰਕਚਰ ਆ ਦੇਖ ਲਓ, ਹਜੇ ਬਣਨਾ ਬੋਲਣਾ ਬਹੁਤ ਚੰਗੀ ਆ ਵੱਛੀ।
ਠੀਕ ਹੈ, 20 ਦੀ ਐਵਰੇਜ ਮੰਨ ਸਕਦੇ ਦੁੱਧ ਵਾਲੀ ਆਪਾਂ।
ਹਾਂ ਬਾਈ, 20 ਤੋਂ ਪਾਰ ਹੀ ਪਾ ਦੂਗੀ। ਬਾਕੀ ਯਾਰ ਦੁੱਧ ਦੀ ਗਾਰੰਟੀ ਆਪਾਂ ਕਰਮ ਵਾਲੀ ਦੀ ਕਿਸੇ ਦੀ ਵੀ ਨਹੀਂ ਲੈਂਦੇ, ਦੁੱਧ ਹੈਗਾ ਸੇਵਾ ਦਾ, ਕਿਉਂਕਿ ਆਪਾਂ ਨੂੰ ਜਿਹੜੀ ਚੀਜ਼ ਮੂਹਰੋਂ ਫਾਰਮਰ ਦੱਸਦਾ ਹੈਗਾ, ਆਪਾਂ ਉਹੀ ਚੀਜ਼ ਵੀਡੀਓ ਦੇ ਵਿੱਚ ਰਿਪੀਟ ਕਰਦੇ ਹਾਂ।
ਠੀਕ ਹੈ, ਜਾਇਜ਼ ਗੱਲ ਆ। ਠੀਕ ਹੈ,
ਆਪਾਂ ਹਰ ਵਾਰੀ ਵੀਡੀਓ 'ਚ ਬੋਲਦੇ ਹਾਂ ਵੀ ਵੀਰੇ ਦੁੱਧ ਤੁਹਾਡੀ ਸੇਵਾ ਦਾ ਜਾ ਕੇ।
ਪਰ ਥਣ ਉਹ ਚੀਜ਼ਾਂ ਲਈ ਓਕੇ ਹੋ।
ਹਾਂ, ਜਿਹੜੀ ਚੀਜ਼ ਦੀ ਅਸੀਂ ਗਾਰੰਟੀ ਲੈ ਸਕਦੇ ਹੈਗੇ, ਸਾਡੀ ਥਣ ਲੇਵੇ ਦੀ, ਭਾਰ ਬੁਖਾਰ ਦੀ ਗਾਰੰਟੀ ਆ ਫੁੱਲ।
ਬਸ ਠੀਕ ਆ।
ਸੂਈ ਸਵਾਈ ਬੈੜ ਮੰਗਾਉਂਗੇ, ਉਹਦੀ ਜੇਰ ਦੀ ਗਾਰੰਟੀ ਹੋਊਗੀ ਸਾਡੀ।
ਬਸ ਜਿਹੜੇ ਗੱਲਾਂ
ਗੱਭਣ ਮੰਗਾਉਂਗੇ, ਉਹਦੇ ਥਣ ਦੀ ਘੱਟ ਵੱਧ ਦੀ ਤੇ ਭਾਰ ਮਾਰਦੀ ਹੋਵੇ, ਉਹਦੀ ਸਾਡੀ ਫੁੱਲ ਗਾਰੰਟੀ ਹੋਊਗੀ ਸਾਡੀ ਬੈੜ।
ਜਿਵੇਂ ਕਹਿੰਦੇ ਰੱਬ ਲਾਗ ਦੀ ਗੱਲ ਕਰਾਂਗੇ।
ਹਾਂ ਬਾਈ ਯਾਰ, ਆਪਾਂ ਝੂਠ ਜ਼ਬਾਨ ਕਿਸੇ ਨੂੰ ਬੋਲ ਕੇ ਨਹੀਂ ਜਾਨਵਰ ਦੇਣਾ। ਬਾਕੀ ਜਾਨਵਰ ਅਗਲੇ ਨੂੰ ਕੁਆਲਿਟੀ ਤੋਂ ਹੀ ਦੀ ਜਾਂਦਾ ਵੀ ਇਹ ਜਾਨਵਰ ਦੁੱਧ ਕੱਢੂਗਾ।
ਆ ਜਿਹੜੀ ਆ ਬੈਠ ਦੇਖੀ ਜਾਂਦੇ ਆਪਾਂ,
ਹਾਂ ਬਾਈ, ਇਹ ਵੀ ਜਰਸੀ ਪੈਂਦੀ ਆ ਕਾਫੀ ਕਲਰ 'ਚ।
ਨਾੜਾ ਪਿੰਡੇ ਤੇ ਦਿਖੀ ਜਾਂਦੀ ਆ ਇਹਦੇ।
ਮੈਂ ਕਿਹਾ ਬਾਈ ਦੁੱਧ ਵਾਲਾ ਪੀਸ ਹੀ ਆ ਮੇਰਾ ਜਮਾ, ਰਾਜਸਥਾਨ ਦੀ ਵਹਿੜ ਆ, ਕਾਲੋ ਕੇ ਪਿੰਡ ਦੀ ਵਹਿੜ ਆ ਇਹ, ਰਾਜਸਥਾਨ ਦੇ ਵਿੱਚ ਕਾਲੋ ਕੇ ਪਿੰਡ ਪੈਂਦਾ, ਉੱਥੋਂ ਦੀ ਵਹਿੜ ਆ ਪਿਓਰ ਜਮਾ।
ਠੀਕ ਹੈ, ਠੀਕ ਹੈ। ਤੇ ਥਣ ਲੇਵਾ ਬੜਾ ਚੰਗਾ, ਤੇ ਲੇਵੇ ਵਾਲੇ ਪਾਸੇ ਤਾਂ ਓਕੇ ਆ ਜਮਾ।
ਮੈਂ ਕਿਹਾ ਯਾਰ ਬਾਈ ਲੇਵੇ ਵਾਲਾ ਤਾਂ ਲੈ
ਵੀ ਬਾਲ ਢਿੱਲਾ ਕਾਫੀ ਪਈਆਂ,
ਹਜੇ ਤਾਂ ਉਹ ਜਿਵੇਂ ਤੂੰ ਕਹਾਵਤ ਪਾਉਣਾ ਉਹਨਾਂ ਵੀ ਸੇਰ ਚੋਂ ਪੂਣੀ ਵੀ ਨਹੀਂ ਕੱਤੀ ਇਹਨੇ।
ਹਾਲੇ ਤਾਂ 40% ਬਣੀ ਆ ਹਨਾ।
ਬਸ ਐ ਮੰਨ ਲਾ ਵੀ ਟੌਪ ਕਲਾਸ ਹੀ ਆ, ਠੰਡੀ ਸੀਲ ਬਰਫ ਵਰਗੀ ਜਮਾ।
ਬਾਕੀ ਲੇਵੇ ਦੀ ਬੜੀ ਸਾਫ ਸੁਥਰੀ ਹੈ ਹਨਾ।
ਬਹੁਤ ਸੋਹਣਾ ਲੇਵਾ ਤਿਆਰ ਕਰ
ਠੀਕ ਹੈ। ਅੱਗੇ ਜਿਹੜੀ ਨਾਲ ਖੜੀ ਹੈ ਇਹਦੇ, ਇਹ ਕਿਹੜਾ ਸੂਆ ਸੂਰੀ ਹੈ ਜੀ?
ਆ। ਤੋਰ ਪੁੱਤ। ਸੂਆ ਦੂਜਾ। ਆਪਣੇ ਕੋਲ ਜਿੰਨੀਆਂ ਬਹਿਣਾ ਨੇ ਅੱਜ ਵੀਰੇ, ਦੋ ਕੁ ਬਹਿਣਾ ਆਪਣੇ ਕੋਲ ਪਹਿਲਣਾ ਨੇ, ਨਹੀਂ ਸਾਰੀਆਂ ਦੂਜੇ ਦੂਜੇ ਸੂਏ ਵਾਲੀਆਂ ਨੇ।
ਠੀਕ ਹੈ, ਠੀਕ ਹੈ। ਇਹਦਾ ਦੁੱਧ ਆਪਾਂ ਕੀ ਲਾ ਕੇ ਚੱਲੀ ਐਤਕੀ?
ਦੁੱਧ ਬਾਈ ਜੀ ਇਹ ਵੀ ਕੱਢ ਦੂਗੀ ਬੱਚੀ 30 ਕਿਲੋ। ਫਾਰਮ ਦੀ ਵਹਿੜ ਆ ਗਿਆ। ਦੇਖੋ, ਹਜੇ ਤਾਂ ਰੱਸੇ ਤੇ ਵੀ ਨਹੀਂ ਤੁਰਨਾ ਆਉਂਦਾ।
ਠੀਕ ਹੈ।
ਕੱਲ ਹੀ ਆਪਾਂ ਜਦੋਂ ਫਾਰਮ ਚੋਂ ਕੱਢੀ ਆ, ਮਤਲਬ ਤਾਂ ਹੀ ਇਹਨੇ ਪਟਾ ਪਾ ਰੱਖਿਆ।
ਨਾੜਾਂ ਨਾਲ ਗੁੱਦੀ ਪਈ ਹੈ,
ਮੈਂ ਕਿਹਾ ਲੇਵੇ ਲੂਵੇ ਦਾ ਬਹੁਤ ਸੋਹਣਾ ਡਿਜ਼ਾਈਨ ਆ, ਬਣੂਗੀ ਬਹੁਤ ਚੰਗੀ।
ਡਿਜ਼ਾਈਨ ਬਹੁਤ ਚੰਗੇ ਆ ਹਨਾ। ਠੀਕ ਹੈ।
ਐ ਮੰਨ ਲਾ ਇਹ ਪੱਕੇ ਤੇ ਤੁਰਨਾ ਵੀ ਨਹੀਂ ਆਉਂਦਾ ਕਰਮ ਵਾਲੀ ਨੂੰ।
ਸਾਫ ਸੁਥਰੀ ਰਾਜੀ ਸਮੀ ਬੜੀ।
ਸਮੀ ਬੜੀ ਪੂਰੀ ਹੈ ਜੀ।
ਅੱਗੇ ਅੰਦਰ ਮਾਲ ਦੇਖੀ ਜਾਂਦੇ ਆਪਾਂ।
ਹਾਂ ਬਾਈ ਜੀ, ਅੰਦਰ
ਤੇ ਜਿਹੜੀ ਅੰਦਰ ਪਹਿਲੀ ਸੂਈ ਖੜੀ ਹੈ ਜੀ?
ਹਾਂ ਬਾਈ ਜੀ, ਦੂਜਾ ਸੂਆ ਵੈੜ ਸੂਈ ਆ ਇਹ।
ਠੀਕ ਹੈ,
ਥੋੜਾ ਜਿਹਾ ਜਿਹੜੀਆਂ ਸੂਈਆਂ ਦੀਆਂ ਗਾਵਾਂ ਨੇ, ਤੁਹਾਨੂੰ ਪਤਾ ਜਦੋਂ ਨਵੀਆਂ ਆਉਂਦੀਆਂ ਨੇ ਵੈੜਾਂ ਕੰਡਾ ਘੱਟ ਚੱਕਦੀਆਂ ਨੇ, ਗੱਭਣ ਡੰਗਰ ਦਾ ਭਰਿਆ ਵਾ ਹੁੰਦਾਗਾ।
ਠੀਕ ਹੈ।
ਇਹ ਤਾਜ਼ੀਆਂ ਐ ਮੰਨੋ ਵੀ ਕੋਈ ਕੱਲ ਦੀ ਸੂਈ ਹੋਈ ਆ, ਕੋਈ ਪਰਸੋਂ ਦੀ ਸੂਈ ਵੀ ਹੈ ਨਾ ਜੀ।
ਬਸ 3 ਦਿਨਾਂ ਵਿੱਚ ਵਿੱਚ ਸੂਈਆਂ ਵੀ ਆ।
ਹਾਂ, ਦੋ ਦੋ ਤਿੰਨ ਤਿੰਨ ਦਿਨਾਂ ਦੀਆਂ ਸੂਈਆਂ ਕੁਛ, ਕੋਈ ਸਵੇਰ ਦੀ ਸੂਈ ਆ, ਕੋਈ ਰਾਤ ਦੀਆਂ ਸੂਈਆਂ ਵਿੱਚ ਐ ਵੀ ਸੂਈਆਂ ਵੀ।
ਪਹਿਲੇ ਨੰਬਰ ਵਾਲੀ ਦੁੱਧ ਕਿੰਨਾ ਕੁ ਸਟਾਰਟਿੰਗ ਆ?
ਬਾਈ ਇਹਦੇ ਥੱਲੇ ਇਸ ਟਾਈਮ 18 19 ਕਿਲੋ ਬੌਲੀ ਤਿਆਰ ਆ।
16 ਲੀਟਰ ਮਿਣ ਕੇ ਦੇ ਦਾਂ ਜੀ।
16 ਕਿਲੋ ਮਿਣ ਕੇ ਦੇ ਦਾਂਗੇ ਜੀ।
ਥਣ ਲੇਵਾ ਗੁੱਲਿਆ ਵਾ ਹਨਾ।
ਪੂਰਾ ਟੌਪ ਬਾਈ ਜੀ,
ਠੀਕ ਹੈ। ਕੱਦ ਕਾਠ ਵਾਲੀ ਵਹਿੜ ਆ, ਸੂਈ ਸਵ।
ਪੂਰੇ ਕੱਦ ਵਾਲੀ ਆ। ਤੋਰ ਦੇ ਪੁੱਤ। ਇਹ ਨਹੀਂ ਕੋਈ ਵੀ ਵੀਰ ਆਪਾਂ ਤੋਂ ਵਹਿੜ ਮੰਗਾਊਗਾ, ਇੱਕ ਚੀਜ਼ ਦੀ ਆਪਣੀ ਗਾਰੰਟੀ ਹੋਊਗੀ, ਜਿੰਨੀ ਵਹਿੜ ਤੁਹਾਨੂੰ ਵੀਡੀਓ 'ਚ ਦਿਸੂਗੀ ਓਡੀ ਹੋਊਗੀ।
ਠੀਕ ਹੈ।
ਇਹ ਨਹੀਂ ਹੋਊਗਾ ਵੀ ਉੱਥੇ ਮੰਗਾ ਲੂਗਾ ਅਗਲਾ ਵੀ ਇਹ ਛੋਟੀ ਨਿਕਲ ਗਈ।
ਜੈ ਗੱਲ ਆ। ਸੋ ਪੂਰੇ ਕੱਦ ਬੈੱਡ ਵਾਲੀ ਵਹਿੜ ਆ, ਸਾਫ ਸੁਥਰੇ।
ਪਾਣੀ ਤੇ ਲਿਆਓ ਜੀ ਪੁੱਤ, ਪਾਣੀ ਚਲਾ ਦੇ।
ਲਾ ਦੇ ਪਾਣੀ ਤੇ ਲਾ ਦੇ ਇਹਨੂੰ।
ਹੁਣ ਮੌਕੇ ਤੇ ਕਰੀ
ਅੱਗੇ 2 ਨੰਬਰ ਵਹਿੜ ਦੇਖੀ ਨੇ ਆਪਾਂ ਸੂਈ ਵੀ ਜਿਹੜੀ।
ਬਾਈ ਜੀ, ਕੱਲ ਦੀ ਸੂਈ ਆ।
ਠੀਕ ਹੈ,
ਆਪਾਂ ਇਹ ਮੰਨੋ ਵੀ ਕੱਲ ਹੁਣ ਇਸ ਟਾਈਮ ਜੇ ਕੋਈ ਵੀਰ ਦੋਨੇ ਟਾਈਮ ਚੋਣੀ ਚਾਹੁੰਦਾ ਹੋਵੇ ਤਾਂ ਆਪਾਂ 18 ਕਿਲੋ ਬੌਲੀ ਨਾਪ ਕੇ ਦੇ ਦਾਂਗੇ। ਜੇ ਆਪਣੇ ਫਾਰਮ ਤੇ ਕਰਮ ਵਾਲੀ ਖੜੀ ਰਹਿ ਗਈ ਇਹ ਤਾਂ 25 ਕਿਲੋ ਦੁੱਧ ਨਾਪ ਕੇ ਦੇ ਦਾਂਗੇ ਜੀ ਇਹਦਾ।
ਠੀਕ ਹੈ। ਥਣ ਗੁੱਲੇ ਵਾਲਾ, ਹੱਥੀ ਚਵਾਈ ਵਾਲਾ।
ਹੱਥੀ ਚਵਾਈ ਵਾਲਾ ਥਣ, ਚਾਹੇ ਮਸ਼ੀਨ ਨਾਲ ਚੋਲੇ ਕੋਈ ਵੀ ਵੀਰ, ਚਾਹੇ ਹੱਥੀ ਚੋਲੇ, ਫੁੱਲ ਗਾਰੰਟੀ ਹੋਊਗੀ ਚਵਾਈ ਚਬੂਈ ਦੀ, ਐਨ ਸੋਨੇ ਵਰਗੀ ਆ।
ਠੀਕ ਹੈ। ਤੇ ਮਗਰ ਬੱਚੀ ਆ ਨਾ? ਮਗਰ ਬੱਚੀ ਆ।
ਬੱਚੀ ਆ ਜੀ, ਉਹ ਬੱਚੀ ਲਾ ਕੇ ਧਾਰਾਂ ਮਾਰਦੇ ਪੁੱਤ ਦੀਆਂ।
ਸੋ ਵੀਰੇ ਚਵਾਈ ਦੇਖ ਸਕਦੇ ਹੋ, ਧਾਰਾਂ ਦੇਖੋ ਕਿਆ ਬਾਤਾਂ, ਸਾਫ
ਐਨ ਯਾਰ ਮੁੱਠੀ ਵਾਲੀ ਚਵਾਈ, ਮੋਟੀ ਚਵਾਈ ਆ, ਨਹੀਂ ਕਿਸੇ ਵੀ ਥਣ 'ਚ ਕੋਈ ਸ਼ਰਲਾ ਭੂਰ ਹੋਵੇ, ਥਣ ਘੱਟ ਵੱਧ ਹੋਵੇ, ਆਪਣੀ ਫੁੱਲ ਗਾਰੰਟੀ ਹੋਊਗੀ ਜੇ ਜੱਟੇ ਦੀ ਫੁੱਲ ਗਾਰੰਟੀ ਹੋਊ।
ਵੀ ਨਿਆਣਾ ਪਾਉਣ ਦੀ ਲੋੜ ਹੀ ਨਹੀਂ। ਬਸ ਠੀਕ ਆ, ਓਕੇ ਜੀ। ਵੀ ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਬਾਈ ਯਾਰ ਸੋਨੇ ਵਰਗੀਆਂ ਨੇ, ਕਿਸੇ ਕਿਸਮ ਕਰਨੀ ਵੀ ਵੈੜ ਕੋਈ ਵੀ ਹੱਥ ਭਰਾ ਨਹੀਂ ਹੈਗੀ।
ਅੱਗੇ ਸਿੰਗ ਵਾਲੀ ਬੱਚੀ ਆ ਗਈ।
ਹਾਂ ਬਾਈ ਜੀ, ਪਲੂਣ ਸੂਈ ਆ, ਦੋ ਦੰਦ ਆ ਗਈ ਮੂੰਹੋਂ।
ਠੀਕ ਹੈ, ਠੀਕ ਹੈ,
ਪਹਿਲਾਂ ਆਪਾਂ ਚਵਾਈ ਦਿਖਾ ਦਿੰਦੇ ਆ, ਫੇਰ ਤੋਰ ਦਿਆਂਗੇ।
ਠੀਕ ਹੈ। ਉਹ ਬੱਚਾ ਲਾਏ ਤੋਂ ਬਿਨਾਂ ਉਹਦੇ ਬਹਿ ਗਏ,
ਮੈਂ ਕਿਹਾ ਬਾਈ ਯਾਰ ਜਿਹੜੀ ਕੁਆਲਿਟੀ ਆ, ਨਸਲ ਦਾ ਇਹੀ ਫਰਕ ਹੁੰਦਾ।
ਜੇਰ ਪੈ ਗਈ ਇਹਦੀ।
ਜੇਰ ਪੈ ਗਈ ਬਾਈ ਜੀ, ਜੇਰ ਦੀ ਆਪਣੀ ਫੁੱਲ ਗਾਰੰਟੀ ਆ।
ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਵੀਰੇ 18 19 ਕਿਲੋ ਪਾ ਲੂਗੀ, 16 ਕਿਲੋ ਦੁੱਧ ਮੰਨ ਕੇ ਲੈ ਜਾ ਜਿਹੜਾ ਵੀਰ ਲੈ ਕੇ ਜਾਊਗਾ ਇਹਨੂੰ।
ਜਾਇਜ਼ ਗੱਲ ਆ। 16 ਕਿਲੋ ਦੁੱਧ, ਸੂਈ ਸਵਾਈ ਜੇਰ ਧਾਰ ਹੋ ਕੇ ਆ ਜਮਾ ਹਨਾ,
ਐਨ ਫੁੱਲ ਗਾਰੰਟੀ ਹੈ, ਚਾਹੇ ਬਿਨਾਂ ਬੱਚੇ ਤੋਂ ਹੀ ਬਹਿ ਜਾਏ, ਕੋਈ ਦਿੱਕਤ ਵਾਲਾ ਕੰਮ ਹੀ ਨਹੀਂ।
ਸੋ ਮਾੜੇ ਮਾੜੇ ਸਿੰਗਾਂ ਦੇ ਫੋਟਾ, ਪਰ ਠੰਡੀ ਬਰਫ ਦੀ ਛਿੱਲੀ ਹੋਈ ਆ,
ਮੈਂ ਕਿਹਾ ਬਾਈ ਯਾਰ ਐ ਮੰਨ ਲਾ ਕੱਲੇ ਸਿੰਗ ਸਿੰਘ ਹੀ ਮਾੜੇ ਜਿਹੇ ਕਰਮ ਵਾਲੀ ਦੇ ਆ, ਹੋਰ ਤਾਂ ਕਿਸੇ ਪਾਸੇ ਹੱਥ ਧਰਾ ਹੀ ਨਹੀਂ ਪੂਰਾ ਵੀ।
ਓਕੇ ਆ ਜਮਾ ਹਨਾ।
ਹਾਂ।
ਅੱਗੇ ਨਾਲ ਡੱਬੀ ਬੈਠ ਦੇਖੀ ਨਾ ਬੱਚੀ ਆਪਾਂ ਸੂਈ ਵੀ,
ਹਾਂ ਬਾਈ, ਇਹਦੇ ਮਗਰ ਵੀ ਵੱਛੀ ਆ, ਪਰਸੋਂ ਦੀ ਸੂਈ ਹੋਈ ਆ।
ਪਰਸੋਂ ਦੀ ਸੂਈ ਵੀ ਤੇ ਬੈਠੀ ਸਾਰੇ ਥੱਲੇ ਹੋਈ ਜਾਣਾ ਤੂੰ,
ਬਾਈ ਯਾਰ ਮੈਂ ਕਿਹਾ ਜਿਹੜੀ ਇੱਕ ਵਾਰ ਨਸਲ ਆ, ਨਸਲ ਤਾਂ ਹੀ ਬਿਠਾਊਗੀ।
ਜਾਇਜ਼ ਗੱਲ ਆ। ਤੇ ਕੋਈ ਬੱਚਾ ਨਹੀਂ ਲਾਇਆ, ਕੋਈ ਹੋਰ ਨਹੀਂ ਆਪਾਂ ਹਨਾ, ਪੜਿਆ ਕਰ ਲਾਂਗੇ।
ਕਹਿੰਦਾ ਪਤਾ ਨਹੀਂ ਯਾਰ ਬੱਚੇ ਨਹੀਂ ਲਾਉਂਦੇ ਜਾਂ ਉਹ ਬੱਚਾ ਵੀ ਆਪਾਂ ਛੱਡ ਕੇ ਦਿਖਾ ਦਿੰਦੇ ਆ ਕੋਈ, ਆਪਾਂ ਪਸ਼ਮਾਈਆਂ ਵੀ ਨਹੀਂ ਹੈਗੀਆਂ ਕਰਮਾਂ ਵਾਲੀਆਂ ਇਹ।
ਠੀਕ ਹੈ, ਮਾਰ ਦੀ ਧਾਰਾਂ ਦੂਜੇ ਪਾਸੇ ਤੇ ਮਗਰੇ ਥਾਂ ਰਹਿ ਗਏ, ਮੂਹਰੇ ਤੇ ਮਾਰਦੇ ਆਪਾਂ। ਸੋ ਦੇਖੋ ਠੰਡੀਆਂ ਸੀਲ ਬਰਫ ਵਰਗੀ ਹਨਾ,
ਮੈਂ ਕਿਹਾ ਯਾਰ ਚਵਾਈ ਚਬੂਈ ਦੀਆਂ ਹਰ ਇੱਕ ਚੀਜ਼ ਦੀਆਂ ਬਹਿਣਾ ਓਕੇ ਨੇ।
ਬਸ ਓਕੇ ਆ। ਤੋਰ ਦੇ ਬਾਹਰ ਨੂੰ ਬਈ ਇਹਨੂੰ।
ਆ ਤੋਰ ਵੱਛੀ ਪੁੱਤਾ ਬੱਚਾ ਬਾਹਰ।
ਅੰਦਾਜ਼ਾ ਕਿੰਨਾ ਦੁੱਧ ਲਾ ਕੇ ਚੱਲੀ ਇਹਦਾ ਵਾ?
ਬਾਈ ਇਸ ਟਾਈਮ ਇਹ ਥੱਲੇ 20 ਕਿਲੋ ਬੋਲੀ ਤਿਆਰ ਆ, ਮਗਰ ਵੱਛੀ ਆ,
ਮਗਰ ਬੱਚੀ ਆ, ਸੂਈ ਸਵਾਈ ਆ, ਧਾਰ ਜੇਰ ਭਾਰ
ਫੁੱਲ ਗਾਰੰਟੀ ਹੋਊ ਬਾਈ, ਸਟਾਂਪ ਤੇ ਲਿਖਾ ਕੇ ਲੈ ਜੇ ਆਪਾਂ ਨੂੰ।
ਜਾਇਜ਼ ਗੱਲ ਆ ਵੀ ਦੁੱਧ ਦੀ ਗਾਰੰਟੀ ਨਹੀਂ ਹੋਣੀ।
ਬਾਈ ਦੁੱਧ ਪਤਾ ਕੀ ਗੱਲ ਆ, ਜਾ ਕੇ ਗਾਂ ਦੋ ਦਿਨ ਜੀ ਨਾ ਲਾਵੇ ਜਾਂ ਅਗਲਾ ਕੇਅਰ ਨਾ ਕਰੇ, ਪਰ ਦੁੱਧ ਇਹਨਾਂ ਦਾ ਵਹਿਣਾ ਦਾ ਦਿੱਤਾ ਹੋਇਆ ਜਿਹੜਾ 25 25 28 28 ਕਿਲੋ ਦਿੱਤਾ ਵਾ।
ਠੀਕ ਹੈ, ਜਾਇਜ਼ ਗੱਲ ਆ।
ਦੁੱਧ ਦੀ ਗਾਰੰਟੀ ਆਪਾਂ ਤਾਂ ਨਹੀਂ ਦਿੰਦੇ ਬਾਈ, ਉੱਥੇ ਮੇਰੇ ਵਰਗਾ ਪੈਸੇ ਤਾਂ ਲਾ ਕੇ ਲੈ ਜਾਂਦਾ, ਕੱਖ ਉੱਤੇ ਪਾਉਂਦਾ ਨਹੀਂ, ਫਿਰ ਦੁੱਧ ਤਾਂ ਆਪਾਂ ਕੀ ਗਾਰੰਟੀ ਦੇ ਸਕਦੇ ਹਾਂ?
ਬਾਕੀ ਇਹ ਸਾਹਾਂ ਵਾਲੀ ਚੀਜ਼ਾਂ ਪਤਾ ਕੁਛ ਨਹੀਂ ਲੱਗਦਾ ਇਹਨਾਂ ਦਾ।
ਹਾਂ, ਕੁਝ ਨਹੀਂ ਪਤਾ ਲੱਗਦਾ ਕਰਮ ਵਾਲੀਆਂ ਦਾ।
ਠੀਕ ਹੈ, ਤੇ ਅੱਗੇ
ਅੱਜ ਦੀ ਘੜੀ ਜਿਹੜੀਆਂ ਚੀਜ਼ਾਂ ਨੇ ਉਹਦੀ ਆਪਣੀ ਗਾਰੰਟੀ ਹੋ।
ਅੱਗੇ ਆ ਗਈ ਸਾਹੀਵਾਲ।
ਤੋਰ ਦੇ ਪੁੱਤ, ਇਹ ਵੀ ਕੱਲ ਦੀ ਸੂਈ ਆ ਬਾਈ ਜੀ,
ਠੀਕ ਹੈ, ਕੱਲ ਦੀ ਸੂਈ, ਮਗਰ ਬੱਚੀ ਜੇਰ ਜੂ ਰੋਕਿਆ ਹਨਾ।
ਬੱਛੀ ਮੰਗ ਰਹੇ ਇਹਦੇ। ਹਾਂ, ਜੇਰ ਲੱਪੇ ਦੀ ਬਿਲਕੁਲ ਓਕੇ ਆ ਬਾਈ, ਜੇਰ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਕਿੰਨਾ ਕੁ ਦੁੱਧ ਪਾ ਦੂਗੀ ਜੀ ਇਹ?
ਵੀਰੇ ਇਹ ਥੱਲੇ ਹੁਣ ਮੰਨ ਲਾ ਵੀ 12 13 ਕਿਲੋ ਬੋਲੀ ਹੋਊਗੀ, 12 ਹੋਵੇ 13 ਹੋਵੇ।
ਮੈਂ ਨਾਲ ਹੀ ਹਾਜ਼ਰ ਆ, ਮਗਰ ਬੱਚੀ ਸੂਈ ਸਵਾਈ।
ਹਾਜ਼ਰ ਸੂਈ ਸਵਾਈ, ਇਹ ਭਾਅ ਵੀ ਵਾਜਬ ਆ ਇਹਨਾਂ ਦੇ।
ਠੀਕ ਹੈ, ਠੀਕ ਹੈ, ਨਾਰਮਲ ਰੇਟ 'ਚ ਹੋਣਗੀਆਂ।
ਹਾਂ, ਨਾਰਮਲ ਸੀ
ਅੱਗੇ ਆਪਾਂ ਨਾਲ ਜੇ ਦੇਖੀ ਜਾਂਦੇ ਬੈੜ ਜਰਸੀ।
ਬਾਈ, ਜਰਸੀ ਕੱਚੀ ਆ, 15 ਦਿਨਾਂ ਦੀ, ਆਪਾਂ ਪਾਉਣੀ ਨਹੀਂ ਸੀ ਵੀਡੀਓ 'ਚ। ਚਲੋ ਕਈ ਵਾਰ ਕੋਈ ਵੀਰ ਛੋਟੇ ਵਪਾਰੀ ਜਿਵੇਂ ਹੁੰਦੇ ਆ, ਇੱਕ ਇੱਕ ਦੋ ਦੋ ਗਾਈਆਂ ਲੈ ਕੇ ਪਾਲਣ ਵਾਲੇ, ਸਾਂਭ ਕੇ ਵੇਚਣ ਵਾਲੇ, ਉਹ ਜਿਹੇ ਵੀਰਾਂ ਵਾਸਤੇ ਬੈਨੀਫਿਟ ਵਾਲੀ ਵੀ ਆ ਇਹ।
ਠੀਕ ਹੈ, ਕਿੰਨਾ ਟਾਈਮ ਦੀ ਕੱਚੀ ਹੈ?
ਇਹਦੇ 20 ਦਿਨ ਪਏ ਆ ਬਾਈ ਜੀ।
ਲੰਪਿਕ ਜਾ ਕੇ ਲੰਘੀ ਵੇ ਨਾ।
ਹਾਂ, ਮਾੜੀ ਮਾੜੀ ਲੈਂਪੀ ਚ ਆਈ ਹੋਈ ਆ, ਉਹ ਦਾਗ ਦਿਖਾ ਦੀ ਵੀਰੇ।
ਜਾਇਜ਼ ਗੱਲ ਆ, ਦੱਸਣ ਦਾ ਫਰਜ਼ ਬਣਦਾ।
ਉਹ ਜਿਹਾ ਇਹਦਾ ਮੁੱਲ ਅੱਜ ਦੇ ਸਮੇਂ ਦਾ ਪੂਰਾ ਐ ਮੰਨ ਲਓ ਵੀ ਬਸ ਵੱਛੀਆਂ ਦਾ ਮੁੱਲ ਹੀ ਹੈ ਇਹਦਾ।
ਕੀ ਭਾਅ ਦੇ ਦਾਂਗੇ?
ਮੈਂ 55,000 ਦੀ ਦੇ ਹੀ ਦੇਵਾਂਗੇ ਆਪਾਂ।
55,000 ਦੀ
40,000 ਦੀ ਅੱਜ ਜਰਸੀ ਵੱਛੀ ਆਉਂਦੀ ਆ ਵੀਰੇ, ਆਪਾਂ ਅਗਲੇ ਨੂੰ ਸੂਣ ਵਾਲੀ ਦੇ ਦਿਆਂਗੇ 55,000।
ਆਉਂਦੀ ਆ, ਕੋਈ ਸ਼ੱਕ ਨਹੀਂ। ਅੱਗੇ ਖੜਾ ਯਾਰ ਸ਼ਹਿਰ ਦਾ ਨਗੀਨਾ,
ਟੌਪ ਕਲਾਸ ਹੈ, ਪਲੂਣ ਵੱਛੀ ਬੜੀ ਚੰਗੀ ਆ, ਤੋਰ ਦੇ।
ਪਹਿਲਾ ਸੂਆ ਸੂ ਰਹੀ ਆ, ਕੱਦ ਕਾਠ ਬਾਡੀ weight ਪਲੀ ਪੁਲੀ ਬਹੁਤ ਜ਼ਿਆਦਾ ਹੈ ਨਾ,
ਪੂਰੇ ਟੌਪਰ ਆ ਬਾਈ, ਸੋਨਾ ਜਮਾ।
24 ਕੈਰਟ ਤੇ ਨਾੜਾਂ ਨਾਲ ਭਰੀ ਪਈ ਆ ਹਨਾ।
ਮੈਂ ਕਿਹਾ ਕਿਸੇ ਪਾਸੇ ਵੀ ਹੱਥ ਧਰਾ ਨਹੀਂ ਕਰਮ ਵਾਲੀ ਭੋਰਾ।
ਠੀਕ ਹੈ, ਪੂਰੀ ਸਾਫ ਸੁਥਰੀ ਰਾਜੀ ਸਮੀ ਪਲੀ ਵੀ, ਤੇ ਦਿਨ ਕੱਢਦੀ ਆ 5-4 ਹਜੇ ਹਨਾ।
ਹਾਂ, ਦਿਨ ਲੈ ਜੂਗੀ।
ਠੀਕ ਹੈ, ਹਫਤਾ ਸੂਣ ਚ ਬਾਕੀ ਆ, ਤੇ ਸਾਫ ਸੁਥਰੀ ਸੂਣ ਜਿਹਾ ਹਫਤਾ ਰਹੇਗਾ ਬਾਕੀ, ਹਨਾ?
ਹਾਂਜੀ ਹਾਂਜੀ।
ਠੀਕ ਹੈ, ਰੇਟ ਵਾਜਬ ਹੋਣਗੇ?
ਬਾਈ ਜਮਾ ਵਾਜਬ ਹੋਣਗੇ ਵੀਰੇ। ਜੇ ਐ ਮੰਨ ਲਓ ਜਿਹੜਾ ਕੱਲ ਨੂੰ ਵੀਰ ਆਪਣੇ ਕੋਲੇ ਆ ਗਿਆ, ਮੋੜਦੇ ਨਹੀਂ।
24 ਗਾਵਾਂ ਮਿਲਣਗੀਆਂ।
24 ਗਾਵਾਂ ਜਮਾ ਤਿਆਰ ਖੜੀਆਂ ਨੇ ਇਸ ਟਾਈਮ। ਇਹ ਨਹੀਂ ਹੈਗਾ ਵੀ ਆਪਾਂ ਕੋਈ ਦੋ ਆਉਣੀਆਂ ਜਾਂ ਚਾਰ ਆਉਣੀਆਂ, ਆ ਗਈਆਂ ਜਿਹੜੀਆਂ ਕਰਮ ਵਾਲੀਆਂ ਆਪਣੇ ਕੋਲੇ ਆਉਣੀਆਂ ਸੀ।
ਠੀਕ ਹੈ।
ਹਾਂ, ਬਾਕੀ ਇੱਧਰ ਹੋਰ ਵੀ ਮਾਲ ਖੜਾ ਗਾ, ਚਲੋ ਵੀਡੀਓ ਲੰਮੀ ਹੋ ਜਾਂਦੀ ਆ।
98 153 59।
ਆਹ ਇੱਕ ਬਾਹਰ ਮੁੰਡਾ ਧਾਰਾਂ ਮਾਰੀ ਜਾਂਦਾ ਬੈਠਦੀਆਂ।
ਠੀਕ ਹੈ।
ਹਰ ਇੱਕ ਭਾਅ ਵਾਲੀ ਗਾਂ ਹੋਊਗੀ ਆਪਣੇ ਕੋਲੇ। ਹਾਂ,
ਅੱਗੇ ਆਪਾਂ ਧਾਰਾਂ ਮਾਰੀ ਜਾਂਦੇ ਐਰ ਸ਼ਹਿਰ ਦੀਆਂ, ਕ੍ਰਾਸ ਬਣ ਪੈਂਦਾ ਹਲਕਾ ਜਿਹਾ, ਹਨਾ?
ਹਲਕਾ ਜਿਹਾ ਕ੍ਰੋਸ ਆ। ਜਿਹੜੇ ਵੀਰ ਐ ਮੰਨ ਲਾ ਵੀ ਤੋਕੜ ਮੱਝ ਦੇ 65 70 ਲਾਉਣ ਨੂੰ ਫਿਰਦੇ ਆ, ਉਹਨਾਂ ਲਈ ਸੋਨਾ ਹੀ ਆ ਯਾਰ।
ਠੀਕ ਹੈ। ਵਾਜਬ ਰੇਟ ਹੋਊਗਾ?
ਜਮਾ ਵਾਜਬ ਹੋਊਗਾ।
ਦੁੱਧ ਕਿੰਨਾ ਹੁਣ?
ਦੁੱਧ ਵੀਰੇ ਹਲੇ ਇਸ ਟਾਈਮ 10 ਕਿਲੋ ਬੌਲੀ ਤਿਆਰ ਆ, 14 ਕਿਲੋ ਦੁੱਧ ਖੁੱਲਾ ਦੇ ਦੂਗੀ।
ਰੇਟ ਵਾਜਬ ਹੋਊਗਾ?
ਜਮਾ ਵਾਜਬ ਬਾਈ, ਜਮਾ ਵਾਜਬ।
ਠੀਕ ਹੈ। ਸੋ 98 153 59 107, ਕਾਫੀ ਨਗਦ ਖਾਤੇ, ਜੱਗੀ ਡੇਰੀ ਫਾਰਮ ਬਰਨਾਲਾ ਪਹੁੰਚੋ, 24 ਗਾਵਾਂ ਹਾਜ਼ਰ ਮਿਲਣਗੀਆਂ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਨਿਰਖ ਪਰਖ ਤੁਸੀਂ ਆਪ।